1992 ਦੇ ਵਿੱਚ ਅਸੀਂ ਇਹ club Nabha ਸੋਸ਼ਲ ਵੈਲਫੇਅਰ ਐਂਡ ਕਲਚਰ club
ਜੀ, ਜੀ।
ਬਣਾਇਆ ਸੀ, ਜਿਸ ਵਿੱਚ ਸਾਰੇ ਮਿੱਤਰ ਦੋਸਤ ਇਕੱਠੇ ਹੋਏ।
ਜੀ।
ਤੇ ਉਸ ਵਕਤ ਵੀ ਮੈਨੂੰ ਮਾਣ ਪ੍ਰਾਪਤ ਹੋਇਆ ਸੀ ਸੇਵਾ ਕਰਨ ਦਾ।
ਜੀ, ਜੀ।
ਬਤੌਰ ਪ੍ਰਧਾਨ ਮੈਂ ਕਾਫੀ ਸਾਲ ਸੇਵਾ ਕਰਦਾ ਰਿਹਾ।
ਜੀ।
ਉਸ ਤੋਂ ਬਾਅਦ ਮੈਨੂੰ ਇਸ ਕਲੱਬ ਦਾ ਸਾਰੇ ਮੈਂਬਰਾਂ ਨੇ ਸਰਪ੍ਰਸਤ ਬਣਾਇਆ ਤੇ ਸੇਵਾ ਕਰਦੇ ਰਹੇ।
ਜੀ।
ਸਾਡਾ ਕਲੱਬ ਸੋਸ਼ਲ ਵੈਲਫੇਅਰ ਦੇ ਕੰਮ, ਜਿਨ੍ਹਾਂ ਵਿੱਚ ਲੜਕੀਆਂ ਦੀ ਸ਼ਾਦੀ ਕਰਾਉਣਾ ਤੇ ਕਲਚਰ ਦੇ ਕੰਮ, ਕਲਚਰ ਪ੍ਰੋਗਰਾਮ ਆਏ ਸਾਲ ਹੀ ਕਰਵਾਉਂਦੇ ਰਹੇ।
ਜੀ, ਜੀ। ਜੀ, ਜੀ।
ਹੁਣ ਇਹ ਸਾਡਾ ਜਿਹੜਾ ਹੈਗਾ 28ਵਾਂ ਸੱਭਿਆਚਾਰਕ ਮੇਲਾ ਹੈ, ਨਿਰਮਲ ਸਿੰਘ ਨਹਿਲਾਂ ਯਾਦਗਾਰੀ, ਜੋ 9 ਤਰੀਕ ਨੂੰ ਦਿਨ ਐਤਵਾਰ ਨੂੰ ਕਾਲਜ ਗਰਾਊਂਡ ਦੇ ਵਿੱਚ ਹੋ ਰਿਹਾ ਹੈ। ਦੇਖੋ, ਸਾਡੀ ਸੰਸਥਾ ਦੇ ਜਿਹੜੇ ਮੈਂਬਰ ਨੇ, ਉਹ ਅਹੁਦੇਦਾਰੀਆਂ ਜਿਹੜੀਆਂ ਹੈਗੀਆਂ, ਉਹਨਾਂ ਨੂੰ ਧੱਕੇ ਨਾਲ ਦਿੱਤੀਆਂ ਜਾਂਦੀਆਂ ਨੇ।
ਜੀ, ਜੀ।
ਇੱਥੇ ਅਹੁਦੇਦਾਰੀਆਂ ਲੈਣ ਦੇ ਚਾਹਵਾਨ ਹੈ ਨਹੀਂ।
ਜੀ, ਜੀ।
ਮੇਰੇ ਤੇ ਵੀ ਜਿਹੜਾ ਕਲੱਬ ਮੈਂਬਰਾਂ ਨੇ ਮੈਨੂੰ ਮਾਣ ਬਖਸ਼ਿਆ ਹੈ ਵੀ ਉਹ ਧੱਕੇ ਨਾਲ ਹੀ ਮੈਨੂੰ ਇਹ ਜਿਹੜਾ ਹੈਗਾ ਪ੍ਰਧਾਨ ਬਣਾਇਆ ਹੈ।
ਜੀ। ਸੇਵਾ ਭਾਵਨਾ ਵਾਲੇ ਨੇ।
ਹਾਂ, ਸੇਵਾ ਭਾਵਨਾ ਦੇ ਤੌਰ ਤੇ ਹੀ। ਤੇ ਸਾਡਾ ਜਿਹੜਾ ਹੈਗਾ ਸੀਗਾ, ਕੋਵਿਡ ਹੋਣ ਕਰਕੇ 4 ਸਾਲ ਅਸੀਂ ਜਿਹੜਾ ਹੈਗਾ ਉਹ ਮੇਲਾ ਨਹੀਂ ਕਰਾ ਸਕੇ।
ਜੀ। ਜੀ।
ਤੇ ਕਲੱਬ ਦੀ ਵੀ ਹੁਣ ਅਸੀਂ ਜਿਹੜਾ ਹੈਗਾ ਦੁਬਾਰਾ ਸਾਰੇ ਮੈਂਬਰਾਂ ਦੇ ਜ਼ੋਰ ਪਾਉਣ ਤੇ ਹੀ ਦੁਬਾਰਾ ਸ਼ੁਰੂ ਕੀਤਾ ਵੀ ਸੱਭਿਆਚਾਰਕ ਮੇਲਾ ਇੱਕ ਜ਼ਰੂਰ ਕਰਾਈਏ। ਤੇ ਮੈਂ ਇਹੀ ਸਾਰੇ ਇਲਾਕੇ ਨਿਵਾਸੀਆਂ ਨੂੰ ਕਹਿਣਾ ਵੀ ਹੁੰਮ ਹੁਮਾ ਕੇ ਮੇਲਾ 'ਚ ਪਹੁੰਚੋ ਅਤੇ ਆਨੰਦ ਮਾਣੋ ਮੇਲੇ ਦਾ ਕਲਾਕਾਰਾਂ।
ਮੇਲਾ ਨਾਭੇ ਦੀ ਸ਼ੁਰੂਆਤ ਅੱਜ ਤੋਂ ਤਕਰੀਬਨ 35 ਸਾਲ ਪਹਿਲਾਂ ਅਸੀਂ ਨਾਭੇ ਦੀਆਂ ਸਰਮੌਰ ਸ਼ਖਸੀਅਤਾਂ ਨੂੰ ਨਾਲ ਲੈ ਕੇ, ਮੁੱਖ ਪ੍ਰਮੁੱਖ ਜਥੇਬੰਦੀਆਂ ਨੂੰ ਨਾਲ ਲੈ ਕੇ ਇਹ ਸੰਸਥਾ ਖੜ੍ਹੀ ਕੀਤੀ ਸੀ, ਜਿਹਦੇ ਵਿੱਚ ਬਾਕੀ ਸਾਰੀਆਂ ਸੰਸਥਾਵਾਂ ਦੇ ਮੈਂਬਰ ਹਨ।
ਚਲੋ, ਸੰਖੇਪ ਦੇ ਵਿੱਚ।
ਪੰਜਾਬ ਦਾ ਉਹ ਕਿਹੜਾ ਕਲਾਕਾਰ ਹੈ ਜਿਹੜਾ ਮੇਲਾ ਨਾਭੇ ਦੇ ਵਿੱਚ ਨਹੀਂ ਆਇਆ? ਪੰਜਾਬ ਦਾ ਉਹ ਕਿਹੜਾ ਹਾਸਰਸ ਕਲਾਕਾਰ ਹੈ ਜਿਹਨੇ ਇੱਥੇ ਆਪਣੀ ਹਾਜ਼ਰੀ ਨਹੀਂ ਲਵਾਈ ਕਿਸੇ ਨਾ ਕਿਸੇ ਮੇਲੇ ਦੇ ਵਿੱਚ? ਹੰਸਰਾਜ ਹੰਸ ਤੋਂ ਲੈ ਕੇ ਹਰਭਜਨ ਮਾਨ, ਮਨਮੋਹਨ ਮਾਨ, ਮਨਮੋਹਨ ਵਾਰਸ ਤੇ ਕੇ ਦੀਪ ਤੇ ਸਰਦੂਲ ਸਿਕੰਦਰ, ਅਮਰ ਨੂਰੀ, ਦਿਲਜੀਤ ਦੋਸਾਂਝ ਜੀ ਦੇਖੋ, ਗਿੱਪੀ ਗਰੇਵਾਲ, ਰਣਜੀਤ ਬਾਵਾ, ਮੇਜਰ ਰਾਜਸਥਾਨੀ, ਕੰਵਰ ਗਰੇਵਾਲ, ਨਛੱਤਰ ਗਿੱਲ, ਕੀ ਮੈਂ ਕਿੰਨੇ ਨਾਂ ਲਵਾਂ, ਸਾਬਰ ਕੋਟੀ ਜਾਂ ਮਨਪ੍ਰੀਤ ਅਖਤਰ, ਹਰਜੀਤ ਹਰਮਨ ਸਾਡਾ ਨਾਭੇ ਦਾ ਜੋ ਵੱਡਾ ਕਲਾਕਾਰ ਹੈ। ਹੋਰ ਪਤਾ ਨਹੀਂ ਕਿੰਨੇ ਕੁ ਨਾਂ ਲੈ ਸਕਦਾ ਮੈਂ, ਕਿਉਂਕਿ ਇੱਕ ਇੱਕ ਮੇਲੇ ਦੇ ਵਿੱਚ ਘੱਟੋ ਘੱਟ ਵੱਡੇ 10-10 ਕਲਾਕਾਰ ਵੀ ਹਾਜ਼ਰੀ ਭਰਦੇ ਰਹੇ। ਜੀ, ਹਰਜੀਤ ਹਰਮਨ ਨੂੰ ਤਾਂ ਆਪਾਂ ਸਾਰੇ ਜਾਣਦੇ ਹੀ ਹਾਂ।
ਜੀ, ਜੀ।
ਕਿਸੇ ਵੇਲੇ ਇੱਥੇ ਸਿਰਫ ਅਸੀਂ ਇਹਨਾਂ ਨੂੰ ਬਹੁਤ ਥੋੜ੍ਹਾ ਸਮਾਂ ਦਿੰਦੇ ਸੀ, ਮਾਫ ਕਰਨਾ। ਤੇ ਅੱਜ ਸਾਨੂੰ ਇਹਨਾਂ ਕੋਲੋਂ ਵਾਰ-ਵਾਰ, ਵਾਰ-ਵਾਰ ਸਮਾਂ ਮੰਗਣਾ ਪੈਂਦਾ ਹੈ। ਇਹ ਨਾਭੇ ਲਈ, ਨਾਭਾ ਨਿਵਾਸੀਆਂ ਲਈ ਔਰ ਸਾਡੇ ਲਈ ਇਹ ਮਾਣ ਦੀ ਗੱਲ ਹੈ ਕਿ ਸਾਡੇ ਮੇਲੇ ਵਿੱਚ ਉਹ ਹਰ ਕਲਾਕਾਰ ਇੱਥੇ ਆਪਣੀ ਗਾਇਕੀ ਲੈ ਕੇ ਪਹੁੰਚਿਆ।
ਕੀ ਅਪੀਲ ਕਰੋਗੇ ਦਰਸ਼ਕਾਂ ਨੂੰ?
ਅਪੀਲ ਤਾਂ ਇਹੀ ਹੈ ਜੀ, ਦੇਖੋ, ਆਪਾਂ ਨੂੰ ਪਤਾ ਹੈ ਪੰਜਾਬ ਦੇ ਹਾਲਾਤ ਬਹੁਤ ਵਧੀਆ ਵੀ ਨਹੀਂ ਹੈਗੇ। ਇਹ ਵਧੀਆ ਕਿਵੇਂ ਹੋ ਸਕਦੇ ਨੇ? ਇਹ ਚੰਗੀਆਂ ਸੰਸਥਾਵਾਂ ਹੀ ਇਹਦੇ 'ਚ ਬਹੁਤ ਵੱਡਾ ਰੋਲ ਅਦਾ ਕਰ ਸਕਦੀਆਂ ਨੇ। ਅਸੀਂ ਪੰਜਾਬ ਨੂੰ, ਪੰਜਾਬੀ ਸੱਭਿਆਚਾਰ ਨੂੰ, ਪੰਜਾਬੀਅਤ ਨੂੰ ਪ੍ਰਫੁੱਲਤ ਕਰੀਏ ਤੇ ਨੰਬਰ 2 ਤੇ ਸੱਭਿਆਚਾਰਕ ਪ੍ਰੋਗਰਾਮਾਂ ਕਨੀ ਬਹੁਤ ਧਿਆਨ ਦਈਏ ਤੇ ਲੱਚਰ ਗਾਇਕੀ ਅਸੀਂ ਕਦੇ ਵੀ ਇਸ ਮੇਲੇ ਦਾ ਹਿੱਸਾ ਨਹੀਂ ਬਣਨ ਦਿੱਤੀ, ਕਦੇ ਵੀ ਨਹੀਂ ਬਣਨ ਦਿੱਤੀ। ਫਿਰ ਇਸ ਤੋਂ ਬਿਨਾਂ ਅਸੀਂ ਚਾਹੁੰਦੇ ਹਾਂ ਕਿ ਜੇ ਮੇਲੇ ਲੱਗਦੇ ਰਹਿਣ ਤੇ ਮੇਲੇ ਦੇ ਵਿੱਚ ਇਹ ਹੈ ਭਾਈਚਾਰਾ ਜਿਹੜਾ ਹੈਗਾ, ਸਮਾਜ ਦਾ ਭਾਈਚਾਰਾ, ਉਹ ਬਣਿਆ ਰਹਿੰਦਾ ਹੈ। ਮੈਂ ਬੇਨਤੀ ਕਰਦਾ ਕਿ 28ਵੇਂ ਮੇਲੇ ਦੇ ਵਿੱਚ ਸਾਰੇ ਇਲਾਕਾ ਨਿਵਾਸੀ, ਪੰਜਾਬ ਨਿਵਾਸੀ ਹੁੰਮ ਹੁਮਾ ਕੇ ਪੁੱਜਣ, ਤੁਹਾਨੂੰ ਸਾਰਿਆਂ ਨੂੰ ਬਹੁਤ ਚੰਗਾ ਲੱਗੇਗਾ।
ਨਿਰਮਲ ਸਿੰਘ ਨਹਿਲਾ, ਇਹ ਗੱਲ ਮੇਰਾ ਖਿਆਲ 1975 ਤੋਂ 78 ਤੱਕ ਦੀ, ਅਸੀਂ ਇਕੱਠੇ ਪੜ੍ਹਦੇ ਸੀ ਕਾਲਜ 'ਚ।
ਜੀ।
ਤੇ ਮੈਂ ਵੀ ਭੰਗੜੇ ਦੀ ਟੀਮ 'ਚ ਵੀ ਹੁੰਦਾ ਸੀ, ਫਿਰ ਮੈਂ ਕੈਪਟਨ ਵੀ ਬਣਿਆ।
ਜੀ।
ਨਿਰਮਲ ਸਿੰਘ ਨਹਿਲਾ ਸਾਡੇ ਭੰਗੜੇ ਦੀ ਟੀਮ 'ਚ ਵੀ ਰਿਹਾ ਤੇ ਉਹ ਵੈਸੇ ਵੀ ਬਹੁਤ ਵਧੀਆ ਸਪੋਰਟਸ ਪਰਸਨ ਸੀਗਾ।
ਜੀ।
ਉਹਦਾ ਜਿਹੜਾ ਸ਼ਾਟ ਪੁੱਟ ਦਾ ਕਾਲਜ ਦਾ ਰਿਕਾਰਡ ਹੈ, ਉਹ ਹਾਲੇ ਤੱਕ ਕਾਇਮ ਹੈ, ਕੋਈ ਟੁੱਟਿਆ ਨਹੀਂ ਕਿਸੇ ਤੋਂ।
ਜੀ। ਜੀ।
ਤੇ ਸ਼ਾਟ ਪੁੱਟ ਐਥਲੀਟ ਬਹੁਤ ਵਧੀਆ ਸੀਗਾ। ਨਿਰਮਲ ਸਿੰਘ ਨਹਿਲਾ, ਇਹ ਗੱਲ ਮੇਰਾ ਖਿਆਲ 1975 ਤੋਂ 78 ਤੱਕ ਦੀ, ਅਸੀਂ ਇਕੱਠੇ ਪੜ੍ਹਦੇ ਸੀ ਕਾਲਜ 'ਚ।
ਜੀ।
ਤੇ ਮੈਂ ਵੀ ਭੰਗੜੇ ਦੀ ਟੀਮ 'ਚ ਵੀ ਹੁੰਦਾ ਸੀ, ਫਿਰ ਮੈਂ ਕੈਪਟਨ ਵੀ ਬਣਿਆ।
ਜੀ।
ਨਿਰਮਲ ਸਿੰਘ ਨਹਿਲਾ ਸਾਡੇ ਭੰਗੜੇ ਦੀ ਟੀਮ 'ਚ ਵੀ ਰਿਹਾ ਤੇ ਉਹ ਵੈਸੇ ਵੀ ਬਹੁਤ ਵਧੀਆ ਸਪੋਰਟਸ ਪਰਸਨ ਸੀਗਾ।
ਜੀ।
ਉਹਦਾ ਜਿਹੜਾ ਸ਼ਾਟ ਪੁੱਟ ਦਾ ਕਾਲਜ ਦਾ ਰਿਕਾਰਡ ਹੈ, ਉਹ ਹਾਲੇ ਤੱਕ ਕਾਇਮ ਹੈ, ਕੋਈ ਟੁੱਟਿਆ ਨਹੀਂ ਕਿਸੇ ਤੋਂ।
ਜੀ। ਜੀ।
ਤੇ ਸ਼ਾਟ ਪੁੱਟ ਐਥਲੀਟ ਬਹੁਤ ਵਧੀਆ ਸੀਗਾ।
ਜੀ।
ਤੇ ਬਸ ਸਾਨੂੰ ਅਚਾਨਕ ਸਦੀਵੀ ਵਿਛੋੜਾ ਦੇ ਗਿਆ ਸੀ।
ਜੀ।
ਤੇ ਉਸ ਤੋਂ ਬਾਅਦ ਫਿਰ ਅਸੀਂ ਜਿਹੜੇ ਉਹਦੇ ਮਿੱਤਰ ਸੀਗੇ, ਅਸੀਂ ਹਾਲਾਂਕਿ ਕਾਲਜ ਤੋਂ ਪੜ੍ਹਾਈ ਪੂਰੀ ਕਰਕੇ ਬਾਹਰ ਚਲੇ ਗਏ, ਅਸੀਂ ਆਪਣੇ ਆਪ ਕੰਮਾਂ ਕਾਰਾਂ ਚਲੇ ਗਏ, ਬਹੁਤ ਵੱਡੇ ਅਹੁਦਿਆਂ ਤੇ ਵੀ ਪਹੁੰਚੇ।
ਜੀ।
ਪਰ ਅਸੀਂ ਇਕੱਠੇ ਹੋ ਕੇ ਫਿਰ ਨਿਰਮਲ ਸਿੰਘ ਨਹਿਲੇ ਦੇ ਯਾਦ 'ਚ, ਉਹਦੀ ਯਾਦ ਨੂੰ ਤਾਜ਼ਾ ਰੱਖਣ ਲਈ ਇਹ ਮੇਲਾ ਸ਼ੁਰੂ ਕਰਿਆ ਤੇ ਜਿਹੜਾ ਕਲੱਬ ਬਣਾਇਆ, ਨਾਭਾ ਸੋਸ਼ਲ ਵੈਲਫੇਅਰ ਐਂਡ ਕਲਚਰਲ ਕਲੱਬ ਬਣਾਇਆ, ਉਹਦੇ 'ਚ ਨਿਰਮਲ ਸਿੰਘ ਨਹਿਲੇ ਦੇ ਨਾਂ ਤੇ ਹੀ ਅਸੀਂ ਇਹ ਮੇਲਾ ਕਰਾਉਂਦੇ ਹਾਂ ਹਰ ਸਾਲ।
ਹਾਂਜੀ। ਜੀ। ਜੀ।
ਤੇ ਉਹਦੇ ਦੋਸਤ ਮਿੱਤਰ ਹੀ ਰਲ ਕੇ ਅਸੀਂ ਇਹ ਸਾਰਾ ਮੇਲਾ ਕਰਾਉਂਦੇ ਹਾਂ।
ਮੇਲਾ ਨਾਭੇ ਦਾ ਜਿਹੜਾ 28ਵਾਂ ਮੇਲਾ ਤੇ ਐਸੇ ਐਤਵਾਰ 9 ਫਰਵਰੀ 2025 ਦਿਨ ਐਤਵਾਰ ਕਾਲਜ ਗਰਾਊਂਡ ਨਾਭਾ ਵਿਖੇ ਕਰਵਾਇਆ ਜਾ ਰਿਹਾ। ਇਹ ਬਹੁਤ ਵੱਡੀ ਗੱਲ ਹੈ। ਮੈਂ ਦੇਸਾਂ ਵਿਦੇਸਾਂ 'ਚ ਜਾ ਕੇ ਦੇਖਿਆ, ਜਦੋਂ ਵੀ ਵੱਡੇ ਵੱਡੇ ਸੱਭਿਆਚਾਰਕ ਪ੍ਰੋਗਰਾਮ ਦੇਸਾਂ ਵਿੱਚ ਹੁੰਦੇ ਆ, ਪਿੱਛੇ PTC award ਹੋਇਆ ਆਸਟ੍ਰੇਲੀਆ, ਮੈਂ ਉੱਥੇ ਗਿਆ ਹੋਇਆ ਸੀ। ਉੱਥੇ ਹਰਭਜਨ ਮਾਨ ਹੁਣੀ ਸਾਰੇ ਆਏ ਹੋਏ ਸੀ। ਉਹਨਾਂ ਨੇ ਵੀ ਮੈਨੂੰ ਮੇਲੇ ਕਰਕੇ ਹੀ ਜਾਣਦੇ ਸੀ ਕਿ ਆਹ ਮੇਲਾ ਨਾਭੇ ਵਾਲਾ ਢੀਂਡਸਾ ਆ ਗਿਆ। ਸੋ ਮੇਲੇ ਦਾ ਨਾਮ ਅੰਤਰਰਾਸ਼ਟਰੀ ਪੱਧਰ ਤੇ ਹੈਗਾ, ਇਹਦੇ 'ਚ ਕੋਈ ਸ਼ੱਕ ਨਹੀਂ। ਇਹ ਮੇਲਾ 28 ਤਰੀਕ ਨੂੰ ਕਾਲਜ ਗਰਾਊਂਡ ਵਿਖੇ ਹਰ ਸਾਲ ਦੀ ਤਰ੍ਹਾਂ 4 ਸਾਲ ਦੇ ਗੈਪ ਤੋਂ ਬਾਅਦ ਦੁਬਾਰਾ 28ਵਾਂ ਮੇਲਾ ਨਾਭੇ ਦਾ ਕਾਲਜ ਗਰਾਊਂਡ 'ਚ ਕਰਾਇਆ ਜਾ ਰਿਹਾ ਜੀ।
ਕਿਹੜੇ ਕਿਹੜੇ ਕਲਾਕਾਰ ਪਹੁੰਚ ਰਹੇ ਨੇ ਇਸ?
ਇਸ ਵਾਰ ਮੇਲੇ ਦੇ ਜਿਹੜੇ ਕਲਾਕਾਰ ਨੇ, ਸ਼੍ਰੋਮਣੀ ਗਾਇਕ ਪਾਲੀ ਦੇਤਵਾਲੀਆ। ਤੇ ਕਿਉਂਕਿ ਸਾਡੀ ਇੱਕ ਰਵਾਇਤ ਰਹੀ ਹੈ ਕਿ ਅਸੀਂ ਸੱਭਿਆਚਾਰਕ ਮੇਲੇ ਦਾ ਮਤਲਬ ਸੱਭਿਆਚਾਰ, ਅਸੀਂ ਸੱਭਿਆਚਾਰਕ ਗਾਇਕੀ ਦੇ ਖੇਤਰ ਵਿੱਚ ਨਾਮਣਾ ਖੱਟਣ ਵਾਲੇ ਗਾਇਕਾਂ ਨੂੰ ਹੀ ਬੁਲਾਉਂਦੇ ਹਾਂ।
ਜੀ ਜੀ।
ਮੇਲੇ 'ਚ ਇਸ ਤਰ੍ਹਾਂ ਦਾ ਹੀ ਪ੍ਰਭਾਵ ਹੈ ਕਿ ਜੇ ਕੋਈ ਸੱਭਿਆਚਾਰਕ ਜਾਂ ਨਹੀਂ ਗਾਉਂਦਾ, ਲੱਚਰ ਗਾਇਕੀ ਗਾਉਂਦਾ, ਤਾਂ ਅਸੀਂ ਕਈ ਵਾਰੀ ਮੇਲੇ 'ਚ ਸਟੇਜ ਤੋਂ ਵਿਚਾਲੋਂ ਵੀ ਮਾਈਕ ਫੜਿਆ ਚੱਲਦੇ ਮੇਲੇ 'ਚ, ਕਿਉਂਕਿ ਸਟੇਜ ਨਿਭਾਉਂਦਿਆਂ ਮੈਨੂੰ ਤੇ 35 ਸਾਲ ਹੋ ਗਏ।
ਜੀ ਜੀ।
ਇਸ ਕਰਕੇ ਸ਼੍ਰੋਮਣੀ ਗਾਇਕ ਪਾਲੀ ਦੇਤਵਾਲੀਆ, ਅਮਨ ਰੋਜੀ, ਜਿਨ੍ਹਾਂ ਨੂੰ ਅਸੀਂ ਅਵਾਰਡ ਵੀ ਦੇ ਰਹੇ ਹਾਂ, ਨਿਰਮਲ ਨਹਿਲਾਂ ਅਵਾਰਡ।
ਜੀ। ਜੀ।
ਹਰਜੀਤ ਹਰਮਨ, ਸਾਡਾ ਨਾਭੇ ਦਾ ਭਾਵੇਂ ਸਥਾਨਕ ਕਲਾਕਾਰ ਹੈ, ਪਰ ਅੱਜ ਅੰਤਰਰਾਸ਼ਟਰੀ ਪ੍ਰਸਿੱਧੀ ਦਾ ਮਾਲਕ ਹੈ। ਸਾਡਾ ਸਾਰਥੀ ਕੇ, ਹਰਿੰਦਰ ਹੈਰੀ, ਚਮਕੌਰ ਖੱਟੜਾ।
ਜੀ। ਜੀ। ਜੀ।
ਤੇ ਇਸ ਤੋਂ ਬਿਨਾਂ ਅਸੀਂ ਕੋਸ਼ਿਸ਼ ਕੀਤੀ ਹੈ ਕਿ ਜਿਹੜੇ ਉੱਭਰਦੇ ਗਾਇਕ ਨੇ, ਸਾਡੇ ਨਾਭੇ ਦੇ ਵੀ ਗਾਇਕ ਹੈਗੇ ਆ, ਜਿਵੇਂ ਮੁੰਡਾ ਉਹ ਹੈਗਾ ਸੁਖਪਾਲ ਚਾਨੀ, ਇੰਦਰਜੀਤ ਬੜੈਚ, ਧੂਰੀ ਤੋਂ ਹੈ ਮੁੰਡਾ।
ਠੀਕ ਹੈ।
ਅਸੀਂ ਉੱਭਰਦੇ ਗਾਇਕਾਂ ਨੂੰ ਵੀ ਸਮਾਂ ਦੇਣ ਦੀ ਕੋਸ਼ਿਸ਼ ਕਰਦੇ ਹਾਂ। ਇਸ ਤੋਂ ਬਿਨਾਂ ਵੀ ਜਿਵੇਂ ਸਾਡਾ ਖੇਤਰ ਹੈ, ਸੱਭਿਆਚਾਰਕ ਦਾ ਖੇਤਰ ਹੈ, ਉਸੇ ਤਰ੍ਹਾਂ ਅਸੀਂ ਮਤਲਬ ਸੱਭਿਆਚਾਰ ਦੀ ਹਰ ਵੰਨਗੀ ਨੂੰ, ਜਿਵੇਂ ਤੁਸੀਂ ਦੇਖਿਆ ਕਿ ਅੱਜ ਅੰਤਰਰਾਸ਼ਟਰੀ ਪ੍ਰਸਿੱਧੀ ਦਾ ਮਾਲਕ ਹੈ ਸਾਡੇ ਨਾਭੇ ਦਾ ਕਵੀਸ਼ਰੀ ਜਥਾ ਜਿਹੜਾ, ਕ੍ਰਿਸ਼ਨ ਸਿੰਘ ਜੀ ਨਰਮਾਣਾ, ਮੇਵਾ ਪਾਲੀਆ, ਕੁਲਦੀਪ ਚੱਠਾ, ਕੁਲਦੀਪ ਚੱਠੇ, ਉਹਨਾਂ ਦੀ ਜਿਹੜੀ ਕਵੀਸ਼ਰੀ ਹੈ ਅੱਜ ਉਹ ਅੰਤਰਰਾਸ਼ਟਰੀ ਪ੍ਰਸਿੱਧੀ ਤੇ ਹੈ।
ਜੀ। ਜੀ। ਬਿਲਕੁਲ।
ਤੇ ਇਸੇ ਤਰ੍ਹਾਂ ਢਾਡੀ ਕਲਾ ਜਿਹੜੀ ਅੱਜ ਲੋਕਾਂ ਤੋਂ ਵਿਸਰਦੀ ਜਾ ਰਹੀ ਹੈ, ਨਵਜੋਤ ਜਰਗ, ਉਹਨਾਂ ਦਾ ਢਾਡੀ ਜਥਾ ਹੈ। ਇਹ ਕਹਿਣ ਨੂੰ ਉਹ ਢਾਡੀ ਨਹੀਂ ਜਿਹੜੇ ਰਵਾਇਤੀ ਢਾਡੀ ਹੁੰਦੇ ਆ।
ਜੀ।
ਇਹ ਮੁੰਡੇ PhD ਕਰ ਰਹੇ ਆ ਅੱਜ ਸੱਭਿਆਚਾਰਕ ਦੇ ਗਾਇਕ ਢਾਡੀ ਦੇ ਖੇਤਰ 'ਚ।
ਜੀ।
ਹੈਗੇ PhD ਨੇ, ਯੂਨੀਵਰਸਿਟੀਆਂ 'ਚ ਪੜ੍ਹਦੇ ਆ, ਪਰ ਢਾਡੀ ਕਲਾ ਨੂੰ ਅੱਗੇ ਲਿਆਉਣ ਲਈ ਢਾਡੀ ਕਲਾ ਦੇ ਵਿੱਚ ਆਪਣਾ ਨਾਮਣਾ ਖੱਟ ਰਹੇ ਆ ਨਵਜੋਤ ਜਰਗ ਹੋਣੀ।
ਜੀ।
ਤੇ ਇਸੇ ਤਰ੍ਹਾਂ ਆਪਾਂ ਨੂੰ ਪਤਾ ਹੈ ਕਿ ਇੱਕ ਬਹੁਤ ਵੱਡਾ ਰੰਗਮੰਚ ਦੇ ਵਿੱਚ ਨਾਂ ਹੈ, ਰੰਗਮੰਚ ਕਲਾ ਦਾ, ਰਾਜਵਿੰਦਰ ਸਮਰਾਲਾ, ਉਹਨਾਂ ਦੀ ਟੀਮ ਹੈ ਤੇ ਅਕਸ ਰੰਗਮੰਚ ਸਮਰਾਲਾ, ਉਹਨਾਂ ਵੱਲੋਂ ਸੂਰਜ ਕਦੇ ਮਰਦੇ ਨਹੀਂ, ਜਿਹੜਾ ਨਸ਼ਿਆਂ ਤੇ, ਜਿਸ ਛੇਵਾਂ ਦਰਿਆ ਸਾਡੇ ਨਸ਼ਿਆਂ ਦਾ ਪੰਜਾਬ 'ਚ ਚੱਲ ਰਿਹਾ, ਉਹਦੇ ਤੇ ਨਾਟਕ ਖੇਡਿਆ ਜਾਣਾ, ਸੂਰਜ ਕਦੇ ਮਰਦੇ ਨਹੀਂ। ਉਹਨਾਂ ਵੱਲੋਂ ਵੀ ਇਸ ਨਾਟਕ ਦਾ ਪ੍ਰਦਰਸ਼ਨ ਹੋਣਾ। ਇਸ ਤੋਂ ਬਿਨਾਂ ਹੋਰ ਗਿੱਧਾ, ਭੰਗੜਾ, ਭੰਡ, ਹਰ ਤਰ੍ਹਾਂ ਦੀ ਸੱਭਿਆਚਾਰ ਦੀ ਵੰਨਗੀ ਜਿਹੜੀ ਸੱਭਿਆਚਾਰ ਖੇਤਰ ਦੇ ਵਿੱਚ, ਪੰਜਾਬੀ ਸੱਭਿਆਚਾਰ ਖੇਤਰ ਦਾ ਹਿੱਸਾ ਹੈ, ਉਹਦਾ ਪ੍ਰਦਰਸ਼ਨ ਕਰਨ ਦੀ ਕੋਸ਼ਿਸ਼ ਕਰਾਂਗੇ ਮੇਲੇ ਦੇ ਵਿੱਚ। ਜਿਹੜੀਆਂ ਮਹਾਨ ਸ਼ਖਸੀਅਤਾਂ ਨਾਭੇ ਨਾਲ ਜੁੜੀਆਂ ਰਹੀਆਂ, ਅੰਤਰਰਾਸ਼ਟਰੀ ਪ੍ਰਸਿੱਧੀ ਤੇ ਅੰਤਰਰਾਸ਼ਟਰੀ ਪੱਧਰ ਤੇ ਉਹਨਾਂ ਦਾ ਨਾਮ ਸੀ ਆਪਣੇ ਆਪਣੇ ਖੇਤਰਾਂ ਵਿੱਚ, ਉਹਨਾਂ ਖੇਤਰਾਂ ਦੀਆਂ ਸ਼ਖਸੀਅਤਾਂ ਦੇ ਨਾਮ ਤੇ ਅਸੀਂ ਅਵਾਰਡ ਰੱਖੇ ਆ।
ਜੀ। ਜੀ।
ਹਾਂ, ਮੈਂ ਲੋਕਾਂ ਨੂੰ ਇਹ ਕਹੂੰਗਾ ਕਿ ਦੇਖੋ, ਮੇਲਾ ਤਾਂ ਮੇਲਿਆਂ ਦਾ ਹੁੰਦਾ।
ਅਸੀਂ ਤੁਹਾਨੂੰ ਬਿਲਕੁਲ ਹੱਥਾਂ ਦੀਆਂ ਤਲੀਆਂ ਤੇ ਦੀਵੇ ਬਾਲ ਕੇ ਉਡੀਕਾਂਗੇ। ਮਿੱਤਰੋ, ਜੇ ਤੁਸੀਂ ਆਓਗੇ, ਸਟੇਡੀਅਮ ਪਹਿਲਾਂ ਵਾਂਗੂ ਭਰੋਗੇ, ਕਿਉਂਕਿ 50-50 ਹਜ਼ਾਰ ਦੀ ਗੈਦਰਿੰਗ ਵੀ ਸਾਡੇ ਇਸ ਮੇਲੇ ਦੇ ਵਿੱਚ ਹੁੰਦੀ ਰਹੀ ਹੈ। ਵੱਡੇ ਗਾਇਕ ਆਉਂਦੇ ਰਹੇ ਆ, ਵੱਡੀ ਗੈਦਰਿੰਗ। ਮੈਨੂੰ ਲੱਗਦਾ ਹੈ ਕਿ ਸਾਡੀ ਸੰਸਥਾ ਨੂੰ ਇਹ ਮਾਣ ਹੈ ਕਿ ਨਾਭੇ ਦੇ ਰਿਪੁਦਮਨ ਕਾਲਜ ਸਟੇਡੀਅਮ ਦੇ ਵਿੱਚ ਸਭ ਤੋਂ ਵੱਡਾ ਇਕੱਠ ਕਰਨ ਦਾ ਇਸ ਸੰਸਥਾ ਨੂੰ ਮਾਣ ਹੈ। 50-50 ਹਜ਼ਾਰ ਦੀ ਗੈਦਰਿੰਗ ਮੇਲੇ ਵਿੱਚ ਹੁੰਦੀ ਰਹੀ ਹੈ ਤੇ ਹੁਣ 5 ਸਾਲ ਦੇ ਗੈਪ ਤੋਂ ਬਾਅਦ ਹੋਣ ਜਾ ਰਿਹਾ। ਮੈਂ ਇਲਾਕਾ ਨਿਵਾਸੀਆਂ ਨੂੰ ਕਹੂੰਗਾ ਕਿ ਹੁਣ ਤੁਹਾਡੇ ਤੇ ਹੈ ਕਿ ਜੇ ਤੁਸੀਂ ਸਾਡਾ ਸਹਿਯੋਗ ਦਿਓਗੇ, ਸਟੇਡੀਅਮ ਨੂੰ ਪਹਿਲਾਂ ਦੀ ਤਰ੍ਹਾਂ ਭਰ ਦੋਗੇ, ਤਾਂ ਇਹ ਮੇਲਾ ਅਸੀਂ ਨਿਰੰਤਰ ਜਾਰੀ ਅੱਗੇ ਰੱਖਣ ਦਾ ਤੁਹਾਡੇ ਨਾਲ ਵਾਅਦਾ ਕਰਦੇ ਹਾਂ ਤੇ ਤੁਹਾਨੂੰ ਉਡੀਕਦੇ ਹਾਂ। ਇਸ ਦਿਨ ਖੂਨਦਾਨ ਕੈਂਪ ਵੀ ਹੈ। ਖੂਨਦਾਨੀਆਂ ਨੂੰ ਵੀ ਮੈਂ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਖੂਨਦਾਨੀ ਵੀ, ਹਰ ਸਾਲ ਦੀ ਤਰ੍ਹਾਂ ਅਸੀਂ 100-100 ਬਲੱਡ ਡੋਨੇਟ ਹੀ ਹਰ ਸਾਲ ਇਸ ਕੈਂਪ ਚੋਂ ਕੱਢਦੇ ਹਾਂ। ਇਸ ਵਾਰ ਵੀ ਸਾਨੂੰ ਸਹਿਯੋਗ ਦੇਣਗੇ ਸਾਰੇ ਨੌਜਵਾਨ ਖੂਨਦਾਨ ਦੇ ਵਿੱਚ ਵੀ। ਤੇ ਲੋਕਾਂ ਨੂੰ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਜਿੱਥੇ ਤੱਕ ਵੀ ਮੇਰੀ ਆਵਾਜ਼ ਤੁਹਾਡੇ ਮੀਡੀਆ ਦੇ ਰਾਹੀਂ ਜਾ ਰਹੀ ਹੈ, ਉਹਨਾਂ ਨੂੰ ਮੈਂ ਸਿਨਮਰ ਬੇਨਤੀ ਕਰਦਾ ਪੂਰੀ ਸੰਸਥਾ ਵੱਲੋਂ ਕਿ ਆਓ, ਉਸ ਦਿਨ ਦਰਸ਼ਕਾਂ ਦਾ ਹੜ੍ਹ ਆ ਜਾਂਦਾ ਹੈ, ਤਾਂ ਅਸੀਂ ਤੁਹਾਡੇ ਨਾਲ ਵਾਅਦਾ ਕਰਦੇ ਹਾਂ ਕਿ ਇਸ ਤੋਂ ਵੀ ਵਧੀਆ ਹਰ ਸਾਲ ਜਿਵੇਂ ਅਸੀਂ ਕਰ ਰਹੇ ਹਾਂ, ਵਧੀਆ ਮੇਲਾ ਤੁਹਾਨੂੰ ਹਰ ਸਾਲ ਦੇਣ ਦਾ ਯਤਨ ਕਰਾਂਗੇ।